ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਰਸੋਈ ਦੇ ਵਿੱਚ ਤਾਂ ਆਪਾਂ ਰੋਜ਼ ਹੀ ਹਾਜ਼ਰ ਹੋਈਦਾ ਤੇ ਅੱਜ ਆਪਾਂ ਨੇ ਬਣਾਉਣੀ ਹੈ ਚੂਰੀ। ਤੇ ਮਹਿਕ ਤੇ ਮਹਿਕ ਦੇ ਡੈਡੀ ਨੂੰ ਬਹੁਤ ਜ਼ਿਆਦਾ ਸੀਗਾ ਚੂਰੀ ਦਾ, ਪਰ ਅਸੀਂ ਬਣਾਈ ਵੀ ਨਹੀਂ ਹੈਗੀ। ਜਦੋਂ ਦੇ ਮਹਿਕ ਹੁਣੀ ਗਏ ਨੇ, ਅਸੀਂ ਨਹੀਂ ਚੂਰੀ ਬਣਾ ਕੇ ਖਾਧੀ ਹੈਗੀ। ਤੇ ਜਦੋਂ ਦੇ ਰਵੀ ਤੇ ਮਹਿਕ ਕੈਨੇਡਾ ਗਏ ਨੇ, ਮੈਨੂੰ ਲੱਗਦਾ ਉਸੇ ਦਿਨ ਦੀ ਚੂਰੀ ਕੁੱਟੀ ਹੋਈ ਆ ਅਸੀਂ। ਤੇ ਅੱਜ ਚੂਰੀ ਕੁੱਟਣੀ ਆ। ਇਹਦੇ ਡੈਡੀ ਵੀ ਕਹਿੰਦੇ ਸੀ ਮੇਰਾ ਬਹੁਤ ਦਿਲ ਕਰਦਾ ਚੂਰੀ ਖਾਣ ਨੂੰ। ਤੇ ਚੂਰੀ ਆਪਾਂ ਨੇ ਕੁੱਟਣੀ ਆ ਕੇਸਰ ਵਾਲੇ ਦੇਸੀ ਘਿਓ ਦੀ। ਹੁਣ ਦੇਖਾਂਗੇ ਇਹਦਾ ਟੇਸਟ ਕਿੱਦਾਂ ਹੋਊਗਾ। ਹੋਊਗਾ ਤਾਂ ਵੈਸੇ ਵਧੀਆ ਹੀ, ਪਹਿਲੀ ਵਾਰੀ ਖਾਣੀ ਆ।
ਪਹਿਲੀ ਵਾਰ ਖਾਣੀ ਆ।
ਸਿੰਪਲ ਦੀ ਤਾਂ ਜਦੋਂ ਜਿਹੜਾ ਆਪਾਂ ਘਰ ਦਾ ਬਣਾਉਂਦੇ ਆ ਤੇ ਉਹ ਤਾਂ ਆਪਾਂ ਖਾਂਦੇ। ਕਈ ਵਾਰੀ ਆਪਾਂ ਨਾ ਮੁੱਲ ਦੇ ਡੱਬੇ ਦੇ ਵਿੱਚ ਦੇਸੀ ਘਿਓ ਗਰਮ ਕਰਕੇ ਪਾ ਦਿੰਦੇ ਆ ਤੇ ਹੋਰਾਂ ਨੂੰ ਇਹ ਹੋ ਜਾਂਦਾ ਵੀ ਤੁਸੀਂ ਮੁੱਲ ਦਾ ਘਿਓ ਪਾਤਾ, ਇਹਦਾ ਕੋਈ ਬੈਨੀਫਿਟ ਨਹੀਂ ਹੈਗਾ। ਤੇ ਹੁਣ ਵੀ ਮੈਂ ਦੇਸੀ ਘਿਓ ਉਹਦੇ ਵਿੱਚ ਹੀ ਪਾ ਕੇ ਰੱਖਿਆ ਹੋਇਆ। ਤੇ ਜੀ ਪਰਸੋਂ ਆਪਾਂ ਨੇ ਗੋਰੇ ਦੀ ਘਲਾੜੀ ਤੋਂ ਲਿਆਂਦੀ ਸੀਗੀ ਸ਼ੱਕਰ, ਤੇ ਕੱਲ ਆਪਾਂ ਨੇ ਲਿਆਂਦਾ ਘਿਓ। ਤੇ ਜੇ ਤੁਸੀਂ ਕਿਸੇ ਨੇ ਵੀ ਘਿਓ ਜਾਂ ਸ਼ੱਕਰ ਲੈਣੀ ਹੋਈ ਤੇ ਆਪਣੇ ਜਿਹੜੇ ਪਿਛਲੇ ਵੀਡੀਓ ਨੇ ਉਹਨਾਂ ਦੇ ਵਿੱਚ ਆਪਾਂ ਨੇ ਦੋਨਾਂ ਜਣਿਆਂ ਦਾ ਨੰਬਰ ਪਾਇਆ ਹੋਇਆ, ਤੁਸੀਂ ਕਾਲ ਕਰਕੇ ਉਹਨਾਂ ਤੋਂ ਘਿਓ ਲੈ ਸਕਦੇ ਹੋ।
ਤੇ ਅਸੀਂ ਬਹੁਤ ਮਿਹਨਤ ਕਰਕੇ ਅੱਜ ਵਾਲੀ ਚੂਰੀ ਕੁੱਟਣੀ ਆ। ਪਹਿਲਾਂ ਬਹੁਤ ਮਿਹਨਤ ਨਾਲ ਸਮਾਨ ਇਕੱਠਾ ਕੀਤਾ।
ਘੁੰਮ ਫਿਰ ਕੇ।
ਹਾਂਜੀ, ਇਹ ਹੈਗਾ ਦੇਸੀ ਗਾਂ ਦਾ ਦੇਸੀ ਘਿਓ ਆ।
ਹਾਂ, ਇਹ ਜਿਹੜੀਆਂ ਆਪਣੇ ਦੇਸੀ ਗਾਵਾਂ ਹੁੰਦੀਆਂ ਸੀ ਪਹਿਲਾਂ ਵੀ, ਹੁਣ ਤਾਂ ਵਲੈਤਣਾਂ ਆ ਗਈਆਂ ਨਾ ਜ਼ਿਆਦਾ।
ਹਾਂਜੀ।
ਤੇ ਇੱਕ ਮੈਨੂੰ ਕੱਲ ਉੱਥੇ ਗੱਲ ਬਹੁਤ ਯਾਦ ਆਈ, ਤੇ ਜਦੋਂ ਵਲੈਤਣ ਗਾਵਾਂ ਆਈਆਂ ਸੀ ਨਾ, ਕੁੜੀਆਂ ਨੇ ਆਪਣੀ ਗੁੱਤ ਉੱਚੀ ਕਰਤੀ ਸੀ। ਸਾਰੇ ਲੋਕੀ ਕਹਿੰਦੇ ਹੁੰਦੇ ਸੀ ਵਲੈਤਣ ਵੀ ਮੱਝ ਦੀ ਤੇ ਦੇਸੀ ਗਾਂ ਦੀ ਪੂੰਛ ਨੀਵੀਂ ਹੁੰਦੀ ਹੈ ਨਾ ਬਿਲਕੁਲ, ਵੀ ਪਹਿਲਾਂ ਕੁੜੀਆਂ ਗੁੱਤ ਉਵੇਂ ਕਰਦੀਆਂ ਸੀਗੀਆਂ, ਤੇ ਜਦੋਂ ਦੀਆਂ ਵਲੈਤਣ ਗਾਵਾਂ ਆ ਗਈਆਂ, ਕੁੜੀਆਂ ਵੀ ਆਪਣੀ ਪੋਨੀ ਉੱਚੀ ਕਰਨ ਲੱਗ ਗਈਆਂ, ਉਹਨਾਂ ਦੀ ਪੂੰਛ ਉੱਚੀ ਹੁੰਦੀ ਹੈ ਵਲੈਤਣ ਗਾਵਾਂ ਦੀ। ਤੇ ਹੁਣ ਆਪਾਂ ਬਣਾ ਲਈਏ ਰੋਟੀਆਂ।
ਦੁਨੀਆ ਦੇ ਵਿੱਚ ਸ਼ਾਇਦ ਹੀ ਕੋਈ ਬੰਦਾ ਹੋਊ, ਦੁਨੀਆ 'ਚ ਤਾਂ ਬਹੁਤ ਹੋਣਗੇ, ਪੰਜਾਬੀ ਮਤਲਬ ਖਾਸ ਕਰਕੇ ਕੋਈ ਸ਼ਾਇਦ ਹੀ ਹੋਊ ਜਿਹਨੂੰ ਚੂਰੀ ਨਹੀਂ ਕੁੱਟਣੀ ਆਉਂਦੀ ਹੋਣੀ।
ਇਹ ਸ਼ੁਰੂ ਤੋਂ ਹੀ ਦਾਦੀਆਂ ਜਦੋਂ ਪੋਤੇ ਸਕੂਲ ਜਾਂਦੇ ਸੀ, ਪੋਤੇ ਪੋਤੀਆਂ ਉਹਨਾਂ ਲਈ ਆ ਕੇ ਕੁੱਟ ਕੇ ਰੱਖਦੀਆਂ ਹੁੰਦੀਆਂ ਸੀ।
ਹੁਣ ਚੂਰੀ ਤਾਂ ਮੈਂ ਵੀ ਕੁੱਟ ਸਕਦੀ ਸੀ, ਪਰ ਜਿਹੜਾ ਮੰਮੀ ਦੇ ਹੱਥਾਂ ਦਾ ਸਵਾਦ ਆ, ਉਹ ਗੱਲ ਕਾਹਨੂੰ ਬਣਦੀ ਆ।
ਹਾਂ ਹਾਂ
ਪਤਾ ਨਹੀਂ ਕਿਉਂ, ਮਤਲਬ ਇਹ ਚੂਰੀ ਦੀ ਉਹ ਗੱਲ ਹੀ ਮਤਲਬ ਐਵੇਂ ਆ ਵੀ ਕਈ ਵਾਰ ਕਿਸੇ ਦੇ ਹੱਥ ਦੀ ਕੁੱਟੀ ਉਹੀ ਬਸ ਐ ਹੁੰਦਾ ਵੀ ਖਾਣੀ ਆ।
ਹਾਂ। ਗੁਰਵੀਰ ਨੀ ਆਪਣਾ ਉੱਧਰ, ਰਵੀ ਦਾ ਫਰੈਂਡ, ਉਹਦੀ ਦਾਦੀ, ਉਹ ਜੇ ਰਸਤੇ 'ਚ ਆਉਂਦਾ ਆਉਂਦਾ ਕਹਿੰਦਾ ਹੁੰਦਾ ਸੀ ਵੀ ਅੱਜ ਮੈਂ ਚੂਰੀ ਖਾਣੀ ਆ, ਉਹਦੇ ਆਉਂਦੇ ਨੇ ਉਹਦੀ ਦਾਦੀ ਨੇ ਚੂਰੀ ਕੁੱਟ ਕੇ ਰੱਖੀ ਹੁੰਦੀ ਸੀ ਘਰੇ ਬੀਬੀ ਨੇ।
ਹਾਂਜੀ।
ਦੇਖ ਲਓ, ਇੰਨਾ ਜ਼ਿਆਦਾ ਪਿਆਰ ਸੀਗਾ ਦਾਦੇ ਪੋਤੇ ਦਾ।
ਉਹਦਾ ਸਕੂਲ 'ਚ ਵੀ ਨਾਮ ਚੂਰੀ ਰੱਖਿਆ ਹੋਇਆ ਸੀ।
ਉਹ ਬਹੁਤ ਚੂਰੀ ਖਾਂਦਾ ਸੀ।
ਬਹੁਤ ਸਵਾਦ ਚੀਜ਼ ਹੁੰਦੀ ਆ।
ਜਦ ਵਿੱਚ ਪੈਣਾ ਮਣ ਘਿਓ, ਸਵਾਦ ਤਾਂ ਆਪ ਹੀ ਲੱਗਣੇ ਇਹਨਾਂ ਨੇ।
ਬਾਹਲੀ ਸਵਾਦ ਲੱਗਦੀ ਆ।
ਕਈਆਂ ਦੀ ਚੂਰੀ ਹੁੰਦੀ ਆ ਸੁੱਕ ਭਰੂਰੀ ਜੀ ਨਹੀਂ, ਉਹ ਖਾਣ ਦਾ ਕੀ ਫਾਇਦਾ।
ਮੈਂ ਸੋਚ ਰਹੀ ਸੀਗੀ
ਚੂਰੀ ਤਾਂ ਮੱਕੀ ਦੀ ਰੋਟੀ ਦੀ ਵੀ ਬਹੁਤ ਸਵਾਦ ਬਣਦੀ ਆ ਰਵੀ।
ਬਾਜਰੇ ਦੀ ਰੋਟੀ ਦੀ ਸ਼ੱਕਰ ਵਾਲੀ ਚੂਰੀ ਬਹੁਤ ਕਮਾਲ ਦੀ ਆ।
ਹਾਂ, ਉਹ ਵੀ ਬਹੁਤ ਸਵਾਦ ਲੱਗਦੀ ਆ।
ਮੈਂ ਕਿਹਾ ਇਹ ਗੱਲ ਬਹੁਤ ਵਾਰ ਚੁੱਕੀ ਆ।
ਬਾਜਰਾ ਹੈਗਾ ਆਪਣੇ
ਫਿਰ ਅੱਜ ਜੋ ਗੁੰਨਣਾ ਹੀ ਬਾਜਰੇ ਦਾ ਸੀ, ਆਪਣੇ ਹੈਗਾ ਆਟਾ ਕਿੰਨਾ ਪਿਆ,
ਉਹ ਥੋੜਾ ਐ ਆ ਜੀ, ਉਹ ਹੈਵੀ ਖੁਸ਼ਕ ਜਿਹਾ ਹੁੰਦਾ, ਫਿਰ ਡੈਡੀ ਨੂੰ ਉਹ ਹੋਣਾ ਸੀ ਜੇ ਨਾ ਹਜਮ ਹੋਇਆ
ਕੱਲ ਰੋਟੀ ਬਣਾ ਲਿਓ। ਘਿਓ ਨੇ ਸਾਰੀ ਖੁਸ਼ਕੀ ਦੂਰ ਕਰ ਦੇਣੀ ਹੈ।
ਸਾਰੇ ਕੁਝ ਕੇ ਦੂਰ ਕਰ ਦਿੰਦਾ।
ਫਿਰ ਕਿੱਲੋ ਘਿਓ ਸਾਰਾ ਹੀ ਜਾਣਾ ਸੀ।
ਉਹ ਪੂਰਾ ਹੀ ਕਿਲੋ ਪਾਇਆ ਸੀ ਬਾਜਰੇ ਦਾ।
ਮੈਨੂੰ ਇਹ ਗੱਲ ਦੀ ਹੈਰਾਨੀ ਵੀ ਹੋਈ ਸੀ ਵੀ ਚੂਰੀ ਵਾਸਤੇ ਰੋਟੀ ਮੋਟੀ ਬਣਾਉਣੀ ਚਾਹੀਦੀ ਆ। ਮੈਨੂੰ ਲੱਗਦਾ ਸੀ ਵੀ ਪਤਲੇ ਦੀ ਵੱਧ ਵਧੀਆ ਬਣਦੀ ਆ, ਪਰ ਫਿਰ ਮੈਨੂੰ ਪਤਾ ਲੱਗਿਆ ਵੀ ਨਹੀਂ, ਮੋਟੀ ਰੋਟੀ ਦੀ ਵੱਧ ਵਧੀਆ ਚੂਰੀ ਬਣਦੀ ਆ।
ਮੋਟੀ ਫਟਾਫਟ ਕੁੱਟੀ ਜਾਂਦੀ ਆ ਤੇ ਪੋਲੀਆਂ ਵੀ ਹੁੰਦੀਆਂ ਨੇ। ਜਿਹੜੀ ਪਤਲੀ ਹੁੰਦੀ ਆ ਉਹ ਸੁੱਕ ਜੇ ਜਾਂਦੀ ਆ, ਉਹਨੂੰ ਕੁੱਟਣ ਨੂੰ ਬਹੁਤ ਜ਼ੋਰ ਲੱਗਦਾ।
ਮਿਕਸੀ ਗ੍ਰਾਈਂਡਰ 'ਚ ਕਰ ਲਏ ਤਾਂ ਹਨਾ।
ਹਾਏ ਹਾਏ, ਆਟਾ ਹੀ ਗੁੰਦੂ ਦੁਬਾਰਾ। ਲੈ ਭੈਣ ਜੀ ਵੀ ਆ ਗਈ।
ਸਵੇਰੀ।
ਹਾਂ, ਇਹਨੂੰ ਹਨੇਰੀਆਂ ਹੀ ਰਹਿੰਦੀ ਅੱਜ ਕੱਲ੍ਹ।
ਚਲੋ ਬਈ, ਇਹ ਹੁਣ ਜੀ ਮਿਕਦਾਰ ਦਾ ਜਮਾਂ ਹੀ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਹਾਂ, ਇਹ ਤੁਸੀਂ ਜਿੰਨਾ ਹੁਣ ਕਈ ਸੁੱਕ ਭਰੂਰੀ ਜੀ ਖਾਂਦੇ ਨੇ ਨਾ ਵੀ, ਤੇ ਆਪਣੇ ਟੱਬਰ ਨੂੰ ਆਦਤ ਆ,
ਮੈਂ ਕਿਹਾ
ਇਹ ਉਹ ਕੰਮ ਆ ਜਿਵੇਂ ਕਹਿੰਦੇ ਨੇ ਜਿੰਨਾ ਗੁੜ ਪਾਉਂਗੇ ਓਨਾ ਮਿੱਠਾ ਹੋਊ।
ਓਨਾ ਮਿੱਠਾ ਹੋਊਗਾ। ਜਿੰਨਾ ਤੁਸੀਂ ਵੱਧ ਘਿਓ ਪਾਓਗੇ, ਇੰਨਾ ਕੁ ਪਾ ਕੇ ਕੁੱਟਦੇ ਹਲੇ ਤੇ ਨਹੀਂ ਫਿਰ ਹਾਂ ਬਾਕੀ ਦੇਖ ਕੇ ਪਾਵਾਂਗੇ ਫਿਰ।
ਬਾਕੀ ਲੋੜ ਪਈ ਤੇ ਦੇਖ ਲਾਂਗੇ ਵੱਧ ਘੱਟ।
ਕਿੰਨਾ ਸੋਹਣਾ ਰੰਗ ਆ।
ਪੀਲਾ ਪੀਲਾ
ਸ਼ੱਕਰ ਦੀ ਹੋਰ ਲੋੜ ਪਊਗੀ।
ਸ਼ੱਕਰ ਤਾਂ ਪਊਗੀ, ਬਥੇਰੀ ਪਈ ਹੈ ਇੱਥੇ, ਛਾਣੀ ਬਾਲਟੀ ਭਰੀ ਪਈ ਹੈ।
ਸ਼ੱਕਰ ਤਾਂ ਪਊਗੀ, ਘਿਓ ਨੇ ਰੋਟੀਆਂ ਦੀ ਹੀਟ ਨਾਲ ਹੀ ਮੈਲਟ ਹੋ ਜਾਣਾ।
ਹੂੰ
ਬੜੀ ਛੇਤੀ ਹੋ ਗਈ ਨਾ, ਕਿੰਨੀ ਵਧੀਆ ਹੋ ਗਈ, ਘਿਓ ਕਹਿਣ ਪੂਰਾ।
ਹੂੰ ਦੇਖ ਘਿਓ,
ਸ਼ੱਕਰ ਡਲੇਗੀ ਅਭੀ ਤਾਂ ਸ਼ੱਕਰ।
ਹਾਂ ਸ਼ੱਕਰ ਘੱਟ ਆ।
ਕਿੰਨਾ ਯਾਰ ਦੁਨੀਆ ਕਹਿੰਦੀ ਆ ਫੈਟ, ਆਪਣਾ ਬ੍ਰੇਕਫਾਸਟ ਕਿੰਨੀ ਪਹਿਲੀ ਜਿਹੜੀ ਚੀਜ਼ ਪੈਣੀ ਆ ਉਹਦੇ ਵਿੱਚ ਪੂਰੇ ਕਾਰਬੋਹਾਈਡਰੇਟ, ਸ਼ੂਗਰ ਤੇ ਫੈਟ ਹੋਣੀ ਆ। ਵਾਹ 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 ਵਾਹ।
ਕੁਛ ਨਹੀਂ ਹੁੰਦਾ, ਸਾਰਾ ਦਿਨ ਕੰਮ ਕਰੋ, ਸ਼ੂਗਰ ਕਿਤੇ ਵੀ ਭੱਜ ਜਾਂਦੀ ਹੈ। ਆ ਦੇਖ ਆਪਾਂ ਨੇ ਛਾਣ ਕੇ ਰੱਖੀ ਹੋਈ ਆ।
ਕਿੰਨੀ ਬਰੀਕ ਆ ਹਨਾ
ਛਾਣੀ ਹੋਈ ਆ ਫਿਰ ਸਾਰੀ ਦੇ।
ਇਹਦੇ 'ਚ ਵੀ ਚੱਕਰ ਆ, ਕਈਆਂ ਨੂੰ ਗੁੜ ਜਿਹਾ ਪਸੰਦ ਆਉਂਦਾ।
ਤੇ ਉਹ ਹੁਕਮ ਸਿੰਘ ਇਹਦੇ ਪਿੱਛੇ ਲੜੀ ਜਾਂਦਾ ਹੁੰਦਾ ਸੀ, ਉਹ ਕਹਿੰਦਾ ਸੀ ਗੁੜ ਦੀ ਕੁੱਟਣੀਆਂ ਰੋੜੀਆਂ ਵਿੱਚ ਆਉਣਗੀਆਂ।
ਕਈਆਂ ਨੂੰ ਰੋੜੀ ਪਸੰਦ ਆਉਂਦੀ ਆ,
ਮੈਂ ਕਿਹਾ ਨਹੀਂ, ਮੈਨੂੰ ਇਹ ਵਧੀਆ ਲੱਗਦੀ ਆ
ਪਰ ਮੈਨੂੰ ਆ ਵਧੀਆ ਲੱਗਦੀ ਆ।
ਅਸੀਂ ਗੁੜ ਕੁੰਡੇ 'ਚ ਕੁੱਟ ਕੇ ਫਿਰ ਕੁੱਟਦੇ ਹੁੰਦੇ, ਸਾਡੇ ਸ਼ੱਕਰ ਨਹੀਂ ਸੀ ਹੁੰਦੀ।
ਸਮੂਥ। ਮੈਨੂੰ ਲੱਗਦਾ ਜਿੰਨੀ ਸਮੂਥ ਹੋ ਗਈ ਉਨੀ ਵੱਧ ਵਧੀਆ। ਪਰ ਰੋਟੀਆਂ ਵੀ ਗਰਮ ਗਰਮ ਹੁੰਦੀਆਂ ਨੇ, ਬਸ ਹੋ ਜਾਂਦੀ ਆ ਕੁੱਟਣੇ ਵਾਲੇ ਬੰਦੇ ਦੀ।
ਆਹ ਰੋਟੀ ਬਹੁਤ ਗਰਮ ਸੀ ਜਿਹੜੀ ਮੈਂ ਨੇ ਸਿੱਟੀ ਆ, ਹੱਥ ਸੜ ਗਏ।
ਉਹ ਨਾਲ ਦੀ ਨਾਲ ਤਾਂ ਆਈ ਸੀ ਉੱਤੇ ਜਾਣ ਕੇ ਨੇ ਗਰਮ ਜ਼ਿਆਦਾ ਕਰਕੇ ਦਿੱਤੀਆਂ ਹੋਣੀਆਂ ਵੀ ਹੱਥ ਜਲ ਜਾਣ।
ਚਲੋ
ਤੋਲਾ ਦੇਖਦਾ ਹੈ।
ਮਰਜ਼ੀ ਆ ਭਾਈ ਨੋਹਾਂ ਦੀ, ਭੱਜ ਜਾਣਾ ਇਹਨੇ ਫਿਰ ਪਤਾ ਲੱਗਣਾ।
ਦੇਖੋ ਹੈਂ, ਰੋਟੀ ਤਾਂ ਦਿੱਤੀ ਆ ਨਾ, ਖੁਸ਼ ਹੋ।
ਇੰਨਾ ਸਾਰਾ ਕੰਮ ਆਪ ਕਰਨਾ ਪੈਣਾ। ਰੋਟੀ ਤਾਂ ਦਿੱਤੀ ਆ, ਚਾਹੇ ਸਾੜ ਕੇ ਦਿੱਤੀ ਆ ਚਾਹੇ ਠੰਡੀ ਦਿੱਤੀ ਆ। ਓ ਹੋ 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 ਹੋ।
ਜਿਹੜੀ ਗਰਮ ਹੋਊਗੀ। ਬਸ ਜੀ ਬਸ ਕਰਾਂ,
ਬਸ ਬਹੁਤ ਆ।
ਬਹੁਤ ਹੋ ਜਾਣੀ ਆ।
ਬਹੁਤ ਹੋ ਜਾਣੀ ਆ।
ਹਾਂ, ਬਹੁਤ ਆ ਘਿਓ ਤਾਂ ਹਨਾ, ਬਾਹਲਾ ਜ਼ਿਆਦੇ ਆ, ਖੋਆ ਹੀ ਬਣ ਗਿਆ ਬਈ ਹੁਣ ਤਾਂ।
ਹਾਂਜੀ ਹਾਂਜੀ, ਘਿਓ ਦਾ ਬਹੁਤ ਆ। ਨਹੀਂ, ਘਿਓ ਦੀ ਥੋੜੀ ਆਈ ਇਹਦੀ ਜ਼ਿਆਦਾ ਆ ਨਾ।
ਹੂੰ
ਹਲੋ ਡੈਡੀ ਨੂੰ ਦੇ ਕੇ ਆਓ ਪਹਿਲਾਂ ਬਾਟੀ।
ਮੈਨੂੰ ਪਿੰਨੀ ਵੱਟੀ ਖਾਣ 'ਚ ਵੱਧ ਮਜ਼ਾ ਆਉਂਦਾ।
ਹੂੰ, ਮੈਨੂੰ ਵੀ
ਕਈ ਸਿੱਧੀ ਖਾਣੀ ਪਸੰਦ ਕਰਦੇ ਆ, ਬਟ I like ਪਿੰਨੀ।
ਫਟਣਗੇ ਤਾਂ ਸਹੀ।
ਲੋ ਵੀ 10 ਪਿੰਨੀਆਂ ਬਣ ਗਈਆਂ ਵੱਡੀਆਂ ਵੱਡੀਆਂ, ਪੂਰੀਆਂ ਘੈਂਟ।
ਵੇ
ਪਾਣੀ ਵੀ
ਵਾਹ ਵਾਹ ਵਾਹ, ਇਹਦਾ
ਮੇਰਾ ਹੀ ਉੱਤੇ ਤੋਂ ਚਮਕਦਾ ਘਿਓ ਲੈ।
ਪਾਣੀ ਵੀ
ਹੋਰ ਹਲੇ ਲੱਗ ਜੂ ਹਨਾ ਜੀ, ਇੱਕ ਪਿੰਨੀ ਹੋਰ ਬਣ ਜੂ, ਇੰਨਾ ਘਿਓ ਪਿਆ।
ਹੂੰ ਹੂੰ।
ਸਭ ਤੋਂ ਪਹਿਲਾਂ ਡੈਡੀ ਬ੍ਰੇਕਫਾਸਟ ਕਰਨਗੇ ਅੱਜ। ਇਹ ਚੂਰੀ ਜਾਂ ਟ੍ਰਿਪ ਤੇ ਜਾਂਦੇ ਆ, ਸਕੂਲ 'ਚ ਏਅਰਪੋਰਟ ਤੇ ਜਾਂਦੇ ਆ, ਉਦੋਂ ਵੀ ਬਹੁਤ ਕਾਰਗਰ ਰਹਿੰਦੀ ਆ ਇਹ।
ਚੂਰੀ ਦਾ ਤਾਂ ਹੁਣ 47 ਵਾਲਾ ਹੀ ਕੰਮ ਹੋ ਗਿਆ, 1900 ਵਾਲਾ।
ਕਿਉਂ?
ਜਾਂ ਹਿੰਦੁਸਤਾਨ ਤੇ ਪਾਕਿਸਤਾਨ ਵੱਖਰੇ ਵੱਖਰੇ ਹੋਏ,
ਹਾਂਜੀ।
ਆਪਣੇ ਮੇਲਾ ਲੱਗਿਆ ਸੀਗਾ
ਅੱਛਾ ਜੀ।
ਅੰਮ੍ਰਿਤਸਰ। ਉਹ ਮੁੰਡਾ ਕਹਿੰਦਾ ਮੁੰਡਾ ਆਪਣੇ ਬਾਪੂ ਮੁੰਡੇ ਨੂੰ ਨਾਲ ਲੈ ਗਿਆ। ਉਹ ਕਹਿੰਦਾ ਬਾਪੂ ਜਲੇਬੀਆਂ ਖਿਲਾ ਦੇ। ਉਹ ਕਹਿੰਦਾ ਪੁੱਤ ਜਲੇਬੀਆਂ ਰਹਿ ਗਈਆਂ ਪਾਕਿਸਤਾਨ 'ਚ।
ਅੱਛਾ ਜੀ।
ਉਹ ਕਹਿੰਦਾ ਬਾਪੂ ਲੱਸੀ ਪਿਲਾ ਦੇ। ਉਹ ਕਹਿੰਦਾ ਪੁੱਤ ਲੱਸੀ ਰਹਿ ਗਈ ਪਾਕਿਸਤਾਨ 'ਚ। ਜਿਹੜੀ ਚੀਜ਼ ਮੰਗੀ ਉਹਨੇ ਪਾਣੀ ਤੋਂ ਬਿਨਾਂ ਉਹਨੂੰ ਕੁਛ ਵੀ ਨਹੀਂ ਪਿਲਾਇਆ। ਮੇਲਾ ਦਿਖਾ ਕੇ ਘਰ ਨੂੰ ਆ ਗਏ।
ਅੱਛਾ, ਹਰੇਕ ਚੀਜ਼ ਪਾਕਿਸਤਾਨ ਕਹਿ ਦਿੰਦਾ ਸੀ।
ਹਰ ਇੱਕ ਪਾਕਿਸਤਾਨ ਕਹਿੰਦੇ ਭਾਈ ਰੋਟੀ ਖਾਧੀ, ਸਵੇਰੇ ਸੌਂ ਗਿਆ। ਮੁੰਡਾ ਥੱਕਿਆ ਹੋਇਆ ਸੀਗਾ, ਉੱਠਿਆ ਹੀ ਨਹੀਂ। ਉਹਦਾ ਪਿਓ ਕਹਿੰਦਾ ਪੁੱਤ ਉੱਠ, ਸਕੂਲ ਨਹੀਂ ਜਾਣਾ? ਕਹਿੰਦਾ ਬਾਪੂ ਸਕੂਲ ਰਹਿ ਗਿਆ ਪਾਕਿਸਤਾਨ। ਉਹ ਗੱਲ ਆ ਜਿਹੜੀ ਚੂਰੀ ਆ ਇਹ ਮਨੀ ਨਾਲ ਆ। ਮੇਰੀ ਚੂਰੀ ਕੈਨੇਡਾ ਚਲੀ ਗਈ। ਇੱਕ ਮਨੀ ਨੂੰ ਇੱਕ ਮਨਰਾਜ ਨੂੰ ਇਹ ਚਾਅ ਹੁੰਦਾ, ਬੜੀ ਮੰਮੀ ਨੂੰ ਕਹਿ ਕੇ ਬਣਾ ਲੈਂਦੇ ਨੇ। ਰਵੀ ਨੂੰ ਤੇ ਰਾਜਦੀਪ ਨੂੰ ਨਹੀਂ ਹੈਗਾ।
ਹਾਂ, ਮੈਂ ਵਧੀਆ ਲੱਗਦੀ ਹੈ, ਪਰ ਆਈ ਨਹੀਂ ਹੈਗਾ।
ਉਹ ਮਨੀ, ਹਾਂ ਮਨੀ ਚੂਰੀ ਬਹੁਤ ਖਾਂਦਾ। ਉਹਨੇ ਤਾਂ ਜੇ ਮੈਂ ਦਿੱਲੀ ਵੀ ਚੜਾਉਣ ਜਾਣਾ, ਆਪਣੀ ਮੰਮੀ ਤੋਂ ਚੂਰੀ ਦੀਆਂ ਪਿੰਨੀਆਂ ਬਣਾ ਕੇ ਲੈ ਕੇ ਜਾਂਦਾ।
ਹੂੰ। ਨਾਲੇ ਢਿੱਡ ਭਰ ਦਿੰਦੀ ਆ, ਲੈ ਕੇ ਜਾਣੀ ਸੌਖੀ, ਹੱਥ 'ਚ ਫੜ ਕੇ ਖਾ ਲਓ, ਬੰਦਾ ਆਰਾਮ ਨਾਲ ਖਾ ਲੈਂਦਾ। ਬਾਕੀ ਘਿਓ ਹੁੰਦਾ, ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ, ਐਨਰਜੀ ਆ ਜਾਂਦੀ ਹੈ, ਮਿੱਠਾ।
ਮੰਮੀਆਂ ਤਾਂ ਡਰ ਜਾਂਦੀਆਂ ਨੇ, ਇਹ ਤਾਂ ਘਿਓ ਬਹੁਤ ਪੈਂਦਾ ਦੇਸੀ ਘਿਓ ਮਹਿੰਗਾ ਬਹੁਤ ਆ।
ਹਾਂਜੀ। ਹੂੰ।
ਇੱਕ ਰੋਟੀ ਬਣਾ ਕੇ ਗਰਮ ਗਰਮ ਕੁੱਟਣੀ ਪੈਂਦੀ ਹੈ, ਹੱਥ ਨੂੰ ਵੀ ਸੇਕ ਲੱਗਦਾ।
ਹਾਂ, ਸੇਕ ਲੱਗਦਾ, ਗਰਮ ਹੁੰਦੀ ਆ ਰੋਟੀ।
ਹਾਂ ਹਾਂ,
ਪਰ ਸਿਰਫ ਤਿੰਨ ਚੀਜ਼ਾਂ ਤੋਂ ਕਿੰਨੀ ਵਧੀਆ ਚੀਜ਼ ਬਣ ਜਾਂਦੀ ਆ ਇਕੱਠੀ ਕਰਕੇ। ਜੇ ਉਵੇਂ ਤਿੰਨ ਚੀਜ਼ਾਂ ਆਪਾਂ ਦੋਏ ਲੋਟ ਖਾਈਏ ਵੀ ਸ਼ੱਕਰ ਘਿਓ ਨਾਲ ਵੀ ਠੀਕ ਲੱਗਦੀ ਆ, ਪਰ ਐਂ ਬਾਹਲੀ ਸਵਾਦ ਲੱਗਦੀ ਆ, ਮਿਲਿਆ ਹੋਇਆ ਸਾਰਾ ਕੁਝ ਮਿਲ ਜਾਂਦਾ ਨਾ, ਰਲ ਮਿਲ ਜਾਂਦਾ ਜਦੋਂ।
ਐਂ ਜ਼ਿਆਦਾ ਸਵਾਦ ਲੱਗਦਾ। ਇਹ ਤਾਂ ਤੇਰੀ ਮੰਮੀ ਨੇ ਬਹੁਤ ਬਰੀਕ ਕਰਤੀ। ਕਈ ਆਦੇ ਤਾਂ ਦੇਖੀ ਤਾਂ ਮੋਟੀ ਮੋਟੀ ਹੁੰਦੀ ਹੈ।
ਉਹ ਖੜਵੀਂ ਰੱਖ, ਕਈ ਪਸੰਦ ਹੀ ਉਵੇਂ ਕਰਦੇ ਆ ਡੈਡੀ, ਕਈ ਖੜਵੀਂ ਪਸੰਦ ਕਰਦੇ ਆ।
ਹਾਂ ਹਾਂ ਹਾਂ, ਹੂੰ ਹੂੰ।
ਮੈਨੂੰ ਆਹ ਵਾਲੀ ਪਸੰਦ ਆ ਵੱਧ, ਜਿੰਨੀ ਮੁਲਾਇਮ ਹੋਵੇ ਉਨੀ ਜ਼ਿਆਦਾ ਪਸੰਦ ਆ।
ਡੈਡੀ ਕਰਦੇ ਇੰਜੋਏ ਜੀ, ਆਪਾਂ ਵੀ।
ਇਹ ਮਰੀਜ਼ ਬੰਦੇ ਨੂੰ ਤਾਂ ਖਾਣੀ ਚਾਹੀਦੀ ਕਿਉਂਕਿ ਦੇਸੀ ਘਿਓ ਦੀ ਜ਼ਰੂਰਤ ਆ ਹੈ, ਜਾਂ ਗੋਡੇ ਕਰਾਏ ਨੇ ਠੀਕ।
ਸਹੀ ਗੱਲ ਆ। ਸਰਦੀਆਂ 'ਚ ਉਹ ਵੀ ਵਧੀਆ ਰਹਿੰਦੀ ਆ, ਰੈਲਾ ਰਹਿੰਦਾ ਬੰਦਾ।
ਹਾਂ, ਰੈਲਾ ਰਹਿੰਦਾ ਪੁੱਤ, ਗਰਮੀਆਂ 'ਚ ਵੀ ਕਦੇ ਕਦੇ ਖਾ ਲੈਣੀ ਚਾਹੀਦੀ ਆ।
ਕਦੇ ਕਦੇ ਖਾ ਲਵੇ। ਹਾਂ।
ਹੁਣ ਅੱਜ ਕੱਲ੍ਹ ਤਾਂ ਕੋਈ ਬੂਰਾ ਹੀ ਨਹੀਂ ਖਾਂਦਾ।
ਅੱਗੇ ਬੂਰਾ ਬਹੁਤ ਖਾਂਦੇ ਹੁੰਦੇ ਸੀ ਸ਼ਾਇਦ।
ਅੱਗੇ ਜਾਣਾ ਕਿਸੇ ਰਿਸ਼ਤੇਦਾਰ ਦੇ, ਬੂਰਾ, ਘਰ ਦਾ ਕੜਾਹ ਹੈ, ਵੀ ਕੜਾਹ ਬਣਾ ਦਿਓ, ਪ੍ਰਾਹੁਣਾ ਆਇਆ, ਪਤਾ ਲੱਗ ਜਾਂਦਾ ਸੀਗਾ। ਕੰਮੋਂ ਆਉਂਦੀ ਉਹ ਕਹਿੰਦੀ ਕਿਹਾ ਖੁਸ਼ਬੂ ਆਤੀ ਹੈ। ਹੈਂ
ਡੈਡੀ ਕਰ ਰਹੇ ਨੇ ਜੀ ਇੰਜੋਏ ਚੂਰੀ, ਆਪਾਂ ਵੀ ਖਾਈਏ ਗਰਮਾ ਗਰਮ।
ਉਹ ਤਾਂ ਖਾਓ ਗਰਮਾ ਗਰਮ, ਵੀ ਮੌਸਮ ਠੰਡਾ ਫਿਰ ਜੰਮ ਜਾਂਦੀ ਹੈ।
ਹਾਂਜੀ ਹਾਂਜੀ ਹਾਂ।
ਐਨ ਗਰਮਾ ਪੂਰੀ ਆਨੰਦ ਗੁੱਡ ਛਾਲਾ।
ਤੇ ਇਹਦਾ ਨਾਮ ਵੀ ਬੜਾ ਸੌਖਾ ਰੱਖਿਆ ਹੋਇਆ, ਜਿੰਨੀ ਸੌਖੀ ਬਣਦੀ ਆ ਉਨਾ ਹੀ ਸੌਖਾ ਨਾਮ। ਚੂਰ ਕੇ ਬਣੀ ਆ ਰੋਟੀ ਚੂਰੀ, ਕੋਈ ਨਾਮ ਤੇ ਵੀ ਕੋਈ ਜ਼ੋਰ ਨਹੀਂ ਲਾਇਆ ਹੈਗਾ। ਸ਼ਾਈਨੀ ਹੈ ਯਾਰ, ਜਮਾਂ ਹੀ ਸ਼ਾਈਨ ਕਰ ਰਹੀ ਹੈ, ਇੰਨੀ ਵਧੀਆ ਲੱਗ ਰਹੀ ਹੈ ਦੇਖਣ ਨੂੰ, ਵੇਟ ਨਹੀਂ ਹੋ ਰਹੀ ਹੈਗੀ। ਹੂੰ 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 ਇਹਨੂੰ ਤਾਂ ਜਿਹਦੇ ਦੰਦ ਕਮਜ਼ੋਰ ਨੇ ਉਹ ਵੀ ਖਾ ਸਕਦਾ ਨਜ਼ਾਰੇ ਨਾਲ, ਪੋਲੀ ਇੰਨੀ ਆ, ਬੱਚਾ ਖਾ ਸਕਦਾ, ਬਜ਼ੁਰਗ ਖਾ ਸਕਦਾ। ਬਹੁਤ ਜ਼ਿਆਦਾ ਸਵਾਦ ਹੈ। ਚੀਅਰਸ। ਜਲੋ ਜਲੋ, ਜਿਹੜੇ ਖਾ ਸਕਦੇ ਆ ਖਾਇਓ, ਬਾਕੀ ਜਲੋ।